ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਤੇ ਅੱਜ ਸ਼ੁਰੂਆਤ ਹੋ ਰਹੀ ਆ, ਰੋਟੀ ਪਾਣੀ ਅਸੀਂ ਬਣਾ ਲਿਆ, ਸਾਰਾ ਕੁਝ ਕਰ ਲਿਆ ਆ। ਅਵਨੀਤ ਵੀ ਸਕੂਲ ਚਲੀ ਗਈ, ਅਵਨੀਤ ਦੇ ਪਾਪਾ ਵੀ ਕੰਮ ਤੇ ਚਲੇ ਗਏ ਆ। ਤੇ ਹੁਣ ਮੈਂ ਲੱਗੀ ਆ ਰੋਟੀ ਖਾਣ। ਰੋਟੀ 'ਚ ਹੈਗੀ ਆ ਥੋੜਾ ਜਿਹਾ ਦਹੀਂ ਆ ਤੇ ਬਾਕੀ ਦਾਲ ਆ, ਬਸ ਬਾਕੀ ਰੋਟੀ ਆ। ਭੂਆ ਵੀ ਲੱਗੀ ਉੱਧਰ ਰੋਟੀ ਖਾਣ। ਕੰਮ ਕੁੰਮ ਅਸੀਂ ਦੇਖੋ, ਆਹ ਦੇਖੋ, ਸਾਰੇ ਮੁਕਾ ਲਿਆ ਸੀਗਾ। ਉਹ ਬਾਹਰ ਭਾਂਡੇ ਵੀ ਧੋਤੇ ਪਏ ਆ। ਰੋਟੀ ਅਸੀਂ ਬਣਾਈ ਸੀ, ਰੋਟੀ ਹੁਣੇ ਇੱਥੇ ਬਣਾ ਕੇ ਹਟੀਆਂ ਅਸੀਂ। ਤੇ ਵਲੋਗ ਥੋੜਾ ਕੁ ਲੇਟ ਸਟਾਰਟ ਹੋ ਰਿਹਾ, 10:30 ਦਾ ਟਾਈਮ ਆ। ਤੇ ਮੈਂ ਤਾਂ 11 ਹੀ, ਮੈਂ ਤਾਂ 10:45 ਹੋ ਗਏ ਆ, 11 ਵੱਜਣ ਲੱਗੇ। ਤੇ ਅਵਨੀਤ ਦੇ ਪਾਪਾ ਗਏ ਹੋਏ ਆ ਕੰਮ ਤੇ ਵੀ। ਮੈਨੂੰ ਭੁੱਖ ਲੱਗੀ ਹੋਈ, ਮੈਂ ਕਿਹਾ ਮੈਂ ਰੋਟੀ ਪਹਿਲਾਂ ਖਾ ਲੈਂਦੀ ਆ, ਅਵਨੀਤ ਦੇ ਪਾਪਾ ਬਾਅਦ ਚ ਆ ਕੇ ਖਾ ਲੂਗੇ। ਤੇ ਕੰਮ ਤੇ ਗਿਆ ਉਹ, ਅਵਨੀਤ ਵੀ ਸਕੂਲ ਚਲੀ ਗਈ ਸੀਗੀ। ਉੱਪਰ ਮੀਂਹ ਦਾ ਮੌਸਮ ਬਣਿਆ ਆ, ਤਾਂ ਦੇਖਦੇ ਆ ਅੱਜ ਫੇਰ ਕੀ ਕਰਨਾ ਆ। ਆ ਦੇਖੋ ਜੀ, ਅਵਨੀਤ ਦੇ ਪਾਪਾ ਕੰਮ ਤੇ ਚੱਲੇ ਆ ਟਰੈਕਟਰ ਲੈ ਕੇ।
ਕੱਖ ਲਿਆਈਏ।
ਉਹ ਭਾਜੀ।
ਆਹੋ।
ਇਹਦੀ ਬਣਾਈ, ਮੇਰੀ ਨਾ ਬਣਾਈ, ਮੇਰੀ ਬਣੇ।
ਹਾਂ।
ਹਾਂ।
ਨਹੀਂ ਵੀ ਜੇ ਚਲੇ ਗਏ ਕਰਨ ਕਿਆ ਹੋ ਗਿਆ?
ਅਮਰੀ ਦੇ ਫੋਨ 'ਚ ਵੀ ਹੈ, ਉਹਦੇ ਭੌਂਦੂ ਨਹੀਂ ਜੋਗੇ ਦਾ ਮੁੰਡਾ, ਉਹਦੇ ਫੋਨ 'ਚ ਵੀ ਹੈ। ਮੈਨੂੰ ਦਿਖਾਲ ਦੇ ਦੇ, ਕਹਿੰਦੇ ਆ ਦੇ ਤੇਰੀ ਵੀਡੀਓ।
ਕਿਹੜੀ ਵੀਡੀਓ?
ਆਹ ਤੇਰੇ ਲੱਛਣ, ਹਾਂ, ਤੇਰੇ ਲੱਛਣ।
ਚੇਤਾ ਕਰ ਲੈ।
ਜੀ ਚ ਗਾਲ ਕੱਢੀ ਸੀ।
ਹਾਂ, ਉੱਥੇ ਬੈਠੇ ਦੇ।
ਉਹੀ ਆ, ਬਾਕੀ ਤਾਂ ਨਹੀਂ ਕੋਈ ਗਲਤ ਗਿਆ ਤਾਂ।
ਉਹ ਨਹੀਂ ਆ ਜੀ।
ਤੂੰ ਸਾਬਣ ਨਾਲ ਲੈ ਕੇ ਗਿਆ ਅਵਨੀਤ ਦੇ ਪਾਪਾ ਨਹਾਣੇ ਵਾਲਾ?
ਮੈਂ ਕਾਹਨੂੰ ਦੇਣਾ?
ਉਹ ਹੈ ਹੀ ਨਹੀਂ, ਕਾਂ ਚੱਕ ਕੇ ਲੈ ਗਿਆ ਆਪੇ।
ਕੌਣ ਸਾਲੇ ਕੌਣ ਵੀ ਨਾ ਦੇ ਸਾਬਣ ਦਾ।
ਹੋਰ।
ਉਹ ਖਾਂਦੇ ਆ ਕੌਣ।
ਕੌਣ ਸਾ ਸੋਖੇ ਦੀ ਦੁਕਾਨ ਪਰੋਂ ਲੈ ਆਣ ਜਾ ਕੇ, ਐਡੀ ਬੜੀ ਦੁਕਾਨ ਆ ਸੋਖੇ ਦੀ, ਜੋ ਮਰਜ਼ੀ ਲੈ ਲੈ ਉੱਥੋਂ।
ਆਹੋ। ਹਾਂ ਹਾਂ।
ਸਾਨੂੰ ਵੱਜ ਗਏ 12, 12:30।
ਅੰਦਰ ਉੱਟ ਗਿਆ ਸਾਡਾ।
ਭੂਆ ਬੈਠੀ ਆ।
ਸਾਡਾ ਦੋਹਾਂ ਦਾ ਅੰਦਰ ਤੋੜ
ਨੱਕਾ ਹੀ ਬਹੁਤ ਭਾਰਾ ਪਿਆ ਵਾ ਤਾਂ ਪਹਿਲਾਂ ਦੇਖਣ ਤੋਂ ਪਹਿਲਾਂ।
ਨਹੀਂ ਵੀ ਹੋ ਗਿਆ, ਉਹ ਦੂਆ ਹੋ ਗਿਆ। ਹਾਂ।
ਇਹ ਮੈਂ ਤੋੜ ਲਈਆਂ, ਕੋਈ ਨਹੀਂ ਫੇਰ ਲੱਗੂਗੇ, ਫੇਰ ਦੇ ਦੇਵਾਂਗੇ।
ਛੋਟਾ ਰਹਿ ਆਏ ਕੰਨ ਉੱਠਿਆ।
ਚੱਲ।
ਹੁਣ ਕੀ ਪੱਠੇ ਲੈਣ ਚੱਲਣਾ?
ਹੋਰ ਪੱਠੇ ਜਾਣੇ, ਖਾਦ ਦਾ ਪਾਣਾ ਇੱਕ ਥੈਲਾ ਤੇ ਹੋਰ।
ਹਾਂ। ਹਾਂ, ਕਹਿ ਤਾਂ ਦੇ ਆ ਕੇ ਮਿਲੂੰਗਾ ਵੀਡੀਓ ਚ। ਤੂੰ ਹੱਸਣ ਲੱਗੀ ਹੋ।
ਲੈ ਮੈਂ ਕਿਉਂ ਸੁਣਾ ਮੈਂ ਤਾਂ ਅੱਛਾ।
ਤੈਨੂੰ ਮੈਂ ਕਿਹਾ ਦੱਸ ਦੇ ਅਵਨੀਤ ਆ ਗਈ ਸਕੂਲ ਤੋਂ, ਕਹਿੰਦੀ ਅੱਛਾ ਅੱਛਾ। ਅਵਨੀਤ ਅੰਦਰ ਟੀਵੀ ਦੇਖਦੀ ਪਈ। ਹਾਂ
ਜਸਵਿੰਦਰ ਉੱਥੇ ਉੱਤਰ ਗਈ।
ਜੀ, ਮਿਲੋ ਅਬੂ ਨੂੰ, ਕੈਮਰੇ ਦੇ ਵਿੱਚ ਵੜਨਾ ਤਾਂ। ਹੈਲੋ, ਹਾਏ, ਸਤਿ ਸ਼੍ਰੀ ਅਕਾਲ ਬੁਲਾਓ। ਹੈਂ, ਕਿੱਦਾਂ ਕਿ ਤੁਸੀਂ ਸਾਰੇ ਠੀਕ ਹੋ?
ਹੈਲੋ, ਹਾਈ, ਸਤਿ ਸ਼੍ਰੀ ਅਕਾਲ। ਕਿੱਦਾਂ, ਤੁਸੀਂ ਸਾਰੇ ਠੀਕ ਆ?
ਹਾਂ, ਤੂੰ ਸਕੂਲੋਂ ਆ ਗਈ? ਕਦ ਦੀ ਆਈ ਹੋ?
ਜਦ ਤੁਸੀਂ ਸੌਂਦੇ ਸੀਗੇ।
ਆਹੋ, ਮੈਂ ਸੁੱਤੀ ਹੋ ਸੀ। ਸਾਬਣ ਸਾਡਾ ਕਾਂ ਚੱਕ ਕੇ ਲੈ ਗਿਆ। ਮੈਂ ਭੂਆ ਨੂੰ ਕਿਹਾ, ਭੂਆ ਚੱਲੀ ਹੋਇਆ ਇਹਨੂੰ ਲੈ ਕੇ। ਬਾਏ, ਟਾਟਾ। ਭੂਆ ਲੈ ਕੇ ਚੱਲੀ ਹੋਇਆ ਇਹਨੂੰ। ਆਹ ਉੱਥੇ ਦੂਆ ਕੰਨ। ਇਹ ਅਸਲੀ ਹੈ ਕਿ ਨਕਲੀ ਹੈ?
ਹਾਂ ਹਾਂ, ਅਵਨੀਤ ਦੇ ਪਾਪਾ ਨੇ ਕੂਲਿਪ ਦਾ ਪੈਕਟ ਲਿਆ ਆ ਵੀ ਚੱਲਾ ਤੁਹਾਡੇ ਮਗਰੇ ਪ੍ਰਾਹੁਣਾ। ਹੁਣ ਚੱਲੀ ਆ ਜੀ ਮੈਂ ਭੂਆ ਦੇ ਨਾਲ ਪੱਠੇ ਲੈਣ।
ਲੈ ਜਾ ਮੋਤੀ ਨੂੰ ਵੀ।
ਮੋਤੀ ਨੂੰ ਵੀ ਲੈ ਕੇ ਜਾਂਦੇ ਆ। ਮੋਤੀ ਨੂੰ ਅੰਦਰ ਅੰਦਰ ਬਾੜ ਦਵਾਂ ਜਾਂ ਨਹੀਂ? ਮੈਂ ਆਈ ਜਾਣਾ, ਮੈਂ ਆਈ ਜਾਣਾ ਹੁਣ।
ਆਏ ਨਹੀਂ ਵੜਨਾ ਹੁਣ। ਆ ਚੱਲੀਏ।
ਮੋਤੀ ਨੂੰ ਜਾਣਾ।
ਚੱਲਿਆ।
ਆਹ
ਆਹੋ ਦੋ।
ਆਹੋ, ਉਹਦੇ ਤਾਂ ਘੁੰਮਦੇ ਆ ਉਹਦੇ ਪਿੱਛੇ ਹਾਂ ਤੁਰੇ ਜਾਂਦੇ। ਆਹੋ ਹਾਂ, ਕੁਛ ਵੀ ਨਹੀਂ,
ਇਹ ਇੱਥੇ ਰਹਿ।
ਅੰਦਰ ਹੀ ਰਹਿ ਤੂੰ, ਮੈਂ ਆ ਗਈ। ਆਹੋ, ਅੰਦਰ ਹੀ ਰਹਿ। ਅੱਛਾ ਹੈਂ, ਆਹੋ ਪਾਪਾ ਦੇ ਆਏ ਤੇ
ਆਪੇ ਆਏ ਗੱਖੜਾਂ ਚੱਕਣੇ ਆਏ।
ਮੈਂ ਤਾਂ ਬਸ ਇੱਥੇ ਦੂਆ ਖਾਣਾ।
ਹੈਂ?
ਹਾਏ ਚੱਲ,
ਬੇਚਾਰੀ ਇਹ ਮਸੂਸਾ ਲੈ ਕੇ ਆਈ।
ਭੂਆ ਆਈ ਉਹ ਸੀਗੀ, ਕੁਲਦੀਪ ਭੂਆ ਸਾਡੇ ਘਰੇ। ਉਹ ਫੇਰ ਦੇ ਕੇ ਗਈ ਆ ਸਾਨੂੰ ਅਮਰੂਦ। ਮੈਂ ਅਮਰੂਦ ਕਿਹਾ ਸੀ ਭੂਆ ਨੂੰ, ਫੋਨ ਕੀਤਾ ਮੈਂ, ਭੂਆ ਜੀ ਅਮਰੂਦ ਹੈਗੇ, ਮੈਨੂੰ ਦੇ ਕੇ ਜਾ।
ਆਹੋ।
ਫਿਰ ਭੂਆ ਅਮਰੂਦ ਦੇ ਕੇ ਗਈ, ਨਾਲੇ ਅਵਨੀਤ ਨੂੰ ਚੀਜ਼ੀ ਦੇ ਕੇ ਗਈ।
ਜੀ ਲੈ ਗਏ।
ਹੋਰ ਦੋ ਬਿਸਕੁਟ ਦੇ ਪੈਕਟ ਦੇ ਗਈ, ਇੱਕ ਭੁਜੀਏ ਦਾ ਪੈਕਟ ਦੇ ਗਈ।
ਭੂਜੀਏ ਪੈਕਟ ਮੰਗਦੀ ਸੀ ਕਰਦੇ ਅਮਨੇ ਵੀ ਆਪਣੀ ਦਾ।
ਹਾਂ ਹਾਂ
ਕਹਿੰਦੇ ਮੈਨੂੰ ਬਿਸਕੁਟ ਨਹੀਂ ਆਏ ਤੇ ਭੱਜੀ ਕਹਿੰਦੀ।
ਹਾਂ, ਫੇਰ ਹੁਣ ਤਾਂ ਦੁਈਆਂ ਲਈਆਂ ਪਾਪੜੀ, ਪਾਪੜੀ ਭੁਜੀਆ ਲਿਆ ਬੂ ਨੇ ਫੇਰ ਦੁਕਾਨ ਤੇ।
ਕੌਣ? ਉਹ ਲਿਆਈ ਆ।
ਹੋਰ ਨਹੀਂ, ਉਹ ਤੂੰ ਨੀ ਲੈ ਕੇ ਆਈ ਨਾਲ ਜਾ ਕੇ ਉਹ ਤਾਂ।
ਮੈਂ ਤਾਂ ਪਾਪੜੀ ਕੇ ਲਿਆਈ ਆ।
ਆਹੋ ਪਾਪੜੀ ਲੈ ਕੇ ਆਈ। ਚੱਲ
ਪਾਣੀ ਘੱਟ ਗਿਆ, ਪਾਣੀ ਹੁਣ ਵੱਧ ਪਾਣਾ ਪੈਣਾ।
ਹਾਏ ਮੰਮੀ, ਮੈਂ ਤਾਂ ਡਿੱਗਣ ਲੱਗੀ ਸੀ।
ਹੈ?
ਉਹ ਮੈਂ ਤਾਂ ਡਿੱਗਣ ਲੱਗੀ ਸੀ।
ਉਹ ਕਹਿੰਦਾ ਚੁੰਦਰ ਨੰਗੀ ਆ, ਬਸ ਰੰਡਾ ਹੀ ਕਰ ਦਊਂਗੀ। ਲੈ।
ਅਰੇ ਤੱਕ ਦਾ ਹਰਿਆਲੀ ਹੋਈ ਉਹ।
ਇਹ ਬੋਲਦਾ ਬਹੁਤ ਭੱਜੀ ਦਾ।
ਆਹ ਦੇਖੋ ਜੀ, ਚੋਮੂ ਵੀ ਸਾਡੇ ਨਾਲ ਹੀ ਆ ਗਿਆ। ਅੱਜ ਖੇਤ ਸੁੱਕਾ, ਅੱਜ ਅਵਨੀਤ ਦੇ ਪਾਪਾ ਕੰਮ ਤੇ ਗਿਆ ਆ, ਉਹ ਟਰੈਕਟਰ ਲੈ ਕੇ ਗਿਆ ਨੇ, ਖਾਦ ਖੂਦ ਪਾਣੀ ਆ। ਤੇ ਅੱਜ ਭੂਆ ਹੀ ਵੱਢੂਗੀ ਪੱਠੇ।
ਇਹ ਆਉਂਦਾ
ਹੈਂ?
ਹੁਣ ਤਾਂ ਖਾਰ ਪਾਣੀ ਆ।
ਆਹੋ ਵੀ ਹੁਣ ਤਾਂ ਖਾਦ ਪਾਣੀ ਆ।
ਨਹਿਰੇ ਤੇ ਕੱਖ ਵੱਢ ਕੇ ਆ ਜਾਣਾ।
ਨਾ ਨਾ, ਖਾਦ ਪਾਣੀ, ਖਾਦ ਪਾ ਕੇ ਇੱਕੇ ਥੈਲਾ ਖਾਦ ਪਾਣੀ, ਖਾਦ ਪਾ ਕੇ। ਆ ਲੱਗੀ ਉਹ ਜੀ ਭੂਆ ਪੱਠੇ ਵੱਢਣ। ਸ਼ਾਮ ਨੂੰ ਹੋ ਰਿਹਾ ਵਲੋਗ ਸਟਾਰਟ, ਕਿਉਂਕਿ ਸਵੇਰ ਦਾ ਕੁਛ ਨਹੀਂ ਅਸੀਂ ਕੀਤਾ ਹੈਗਾ, ਪਰ ਰੋਟੀ ਬਣਾਈ, ਰੋਟੀ ਪਾਣੀ ਬਣਾ ਬਣੂ ਕੇ ਤੇ ਖਾ ਖੂ ਕੇ ਸੋ ਗਏ ਅੱਧੇ ਹੀ। ਸੋ ਸੂ ਕੇ ਫੇਰ ਅੱਜ ਮੇਰੀ ਸਿਹਤ ਜੀ ਨਹੀਂ ਇੱਕ ਠੀਕ ਸੀਗੀ। ਉੱਦੇ ਜਿੱਦਾਂ ਹੋਰੇ ਤਰ੍ਹਾਂ ਹੁੰਦਾ ਸੀਗਾ, ਜਿੱਦਾਂ ਮੇਰੇ ਸਿਰ ਵੀ ਉੱਦਾਂ ਜਿੱਦਾਂ ਬੀਪੀ ਨਹੀਂ ਡਾਊਨ ਹੋ ਗਿਆ ਹੁੰਦਾ ਬਿਲਕੁਲ ਹੀ ਏਦਾਂ। ਫੇਰ ਮੋਤੀ ਕੀ ਕਰਦਾ?
ਆ ਜਾ। ਨਹੀਂ, ਉੱਥੇ ਤਾਂ ਹੈ ਨਹੀਂ ਕੁੱਤੇ, ਵਿੱਚ ਥੋੜੀ ਨਾ ਹੁਣ ਵੜੂਗੇ ਝੋਨੇ 'ਚ। ਆਹ ਪਤਾ ਨੀ ਕੀ ਕਰਦਾ ਮੋਤੀ ਵਿੱਚ। ਡੱਡੂ ਡੁੱਡੂ ਚੂਹੀਆਂ ਚਾਹੀਆਂ ਲੱਭਦਾ। ਡੱਡੂ ਤਾਂ ਇੱਥੇ ਕਿੱਥੇ ਆ, ਚੂਹੀਆਂ ਲੱਭਦਾ ਹੁਣ। ਅਵਨੀਤ ਘਰੇ ਹੀ ਆ, ਫਿਰ ਮੈਂ ਕਿਹਾ ਉਹਨੂੰ ਹੋਮਵਰਕ ਵੀ ਕਰਾਉਣਾ, ਉਹਨੂੰ ਬਾਅਦ ਚ ਕਰਾਉਣੀ ਆ ਹੋਮਵਰਕ। ਤੇ ਅੱਜ ਸੋਹਣੀ ਧੁੱਪ ਨਿਕਲੀ ਹੋ ਆ। ਮੋਤੀ ਨਾ ਕਿਤੇ ਵੱਢ ਦੇਈਂ ਤੂੰ। ਹਾਏ ਹਾਏ, ਕਿੰਨਾ ਰੌਲਾ ਪਾਇਆ ਇਹਨੇ। ਪੈ ਗਈ? ਸਾਹ ਲੈਣੀ ਆ। ਮੈਂ ਵੀ ਚਲਾਂ। ਆ ਵੱਢੇ ਇੰਨੇ ਕੁ। ਆ ਵੱਢੇ ਮੈਂ ਕਿਹਾ ਇੰਨੇ ਕੁ ਤਾਂ।
ਪੰਡ ਹੋ ਚੱਲੀ। ਹੁਣ ਦੇਖ ਜਾਂ ਤੇ ਮੀਂਹ ਦੇ ਵੱਢ ਲੈਂਦਾ ਜਾਏਗਾ।
ਜੰਮੂ ਆਇਆ ਘੁੰਮਣ ਲੱਗਾ। ਜੰਮੂ ਚਲੀਏ ਘਰ ਨੂੰ? ਇਹਨੇ ਤੇਰੇ ਨਾਲ ਹੀ ਆਉਣਾ।
ਲੈ ਏਦਾਂ ਫਿਰੀ ਜਾਣਾ ਨੀ ਬੰਨਿਆ ਪਰ।
ਸੁੱਕ ਗਏ ਹੁਣ ਤਾਂ ਖੇਤ ਆਹ। ਹਾਂ, ਇੱਥੇ ਕੱਲ੍ਹ ਪਾਣੀ ਬਹੁਤ ਖੜਾ ਸੀਗਾ। ਹੁਣ ਮੈਂ ਚੱਲੀ ਆ ਘਰੇ, ਭੂਆ ਨੇ ਆਉਣਾ ਥੋੜੀ ਕੁ ਦੇਰ ਬਾਅਦ। ਉਹਦੀ ਇੱਕ ਭਰੀ ਹੋ ਗਈ ਆ, ਇੱਕ ਉਹਨੇ ਹੋਰ ਵੱਢਣੀ ਆ। ਜਦ ਮੈਂ ਕਿਹਾ ਭੂਆ ਮੈਂ ਚੱਲੀ ਘਰ ਨੂੰ, ਘਰ ਜਾ ਕੇ ਦੇਖਾਂ ਅਵਨੀਤ ਆ ਘਰੇ। ਉੱਦਾਂ ਟੀਵੀ ਦੇਖਦੀ ਸੀਗੀ, ਹੋਮਵਰਕ ਵੀ ਕਰਾਉਣਾ, ਉਹਨੇ ਹੋਮਵਰਕ ਵੀ ਨਹੀਂ ਕੀਤਾ ਹੋਣਾ। ਹਾਏ, ਇੱਥੋਂ ਦਾ ਰਸਤਾ ਟੁੱਟ ਗਿਆ। ਪੁਲ ਜਿਹੜਾ ਬਣਾਇਆ ਸੀ ਅਵਨੀਤ ਦੇ ਪਾਪਾ ਨੇ, ਬਹਿ ਗਿਆ ਸਾਰਾ ਹੀ ਮੀਂਹ ਦੇ ਨਾਲ। ਅੱਗੇ ਮੈਂ ਤਾਂ ਡਰਦੀ ਹੁੰਦੀ ਸੀਗੀ ਬਹੁਤ ਜ਼ਿਆਦਾ। ਮੈਂ ਇੱਥੇ ਮਤਲਬ ਚੱਲਦੀ, ਤੁਰਦੀ ਨਹੀਂ ਸੀ ਹੁੰਦੀ, ਮੈਨੂੰ ਬਹੁਤ ਡਰ ਲੱਗਦਾ ਹੁੰਦਾ ਸੀ। ਹੁਣ ਤਾਂ ਆਹ ਚੌੜੀ ਕਰਤੀ, ਪਹਿਲਾਂ ਬਹੁਤ ਛੋਟੀ ਜਿਹੀ ਹੁੰਦੀ ਸੀਗੀ ਆਹ। ਇੱਥੇ ਮਿੱਟੀ ਮੁੱਟੀ ਲਾਤੀ ਨਾ ਹੋਰ। ਬਿਸਕੁਟ ਔਰ ਆਹ ਖਾਣਾ। ਅਵਨੀਤ ਆਵਾਜ਼ ਮਾਰੀ, ਅਵਨੀਤ ਅੰਦਰ ਆ। ਹੁਣ ਮੈਂ ਆ ਗਈ ਹਾਂ ਘਰੇ, ਆ ਕੇ ਬੈਠੀ ਹਾਂ, ਪੱਖਾ ਚਲਾਇਆ ਇੱਥੇ, ਉਹ ਉੱਥੇ ਮੰਜਾ ਚੱਕਣਾ ਆ। ਰਾਤੀ ਵੀ ਅਸੀਂ ਬਾਹਰ ਸੁੱਤੇ ਸੀਗੇ, ਰਾਤੀ ਫਿਰ ਮੀਂਹ ਲੱਗ ਪਿਆ ਸੀ, ਥੋੜਾ ਥੋੜਾ ਲੱਗਾ ਸੀਗਾ, ਮਤਲਬ ਬੂੰਦਾ ਬਾਂਦੀ ਜਿਹੀ ਹੋਈ। ਫਿਰ ਅਸੀਂ ਚੱਕ ਕੇ ਮੰਜੇ ਫੇਰ ਅੰਦਰ ਨੂੰ ਕੀਤੇ। ਹੋਰ ਉਹਨੇ ਆਉਣਾ ਥੋੜੀ ਆ ਹੁਣ। ਮੈਂ ਕਿਹਾ ਆ ਜਾਵੇ ਇੱਥੇ, ਮੈਂ ਨਾਲੇ ਉਹਨੂੰ ਹੋਮਵਰਕ ਕਰਾ ਦੇਵਾਂ ਤੇ ਨਾਲੇ ਮੈਂ ਕਿਹਾ ਖਾ ਲੂਗੀ ਚੀਜ਼ੀ ਜੀ। ਆ ਜਾਓ, ਤੁਸੀਂ ਵੀ ਖਾ ਲਓ। ਕੀ ਆ ਇਹ? ਪੰਚਾਰਨ। ਹਾਂ, ਪੰਚਾਰਨ ਭੁਜੀਆ। ਹੈਂ? ਮੈਂ ਕਿੱਥੋਂ ਆਉਣਾ ਆ? ਤੂੰ ਹਾਂ ਕੀ ਬਣੀ ਹੋ ਆ?
ਕਿਹਨੇ ਦਿੱਤੇ ਇਹ?
ਕੁਲਦੀਪ ਭੂਆ ਲੈ ਕੇ ਆਈ, ਨਾਲ ਅਮਰੂਦ ਲੈ ਕੇ ਆਈ।
ਕਿੱਥੇ?
ਅਮਰੂਦ ਤਾਂ ਅੰਦਰ ਪਏ ਆ, ਤੈਨੂੰ ਨਹੀਂ ਪਤਾ? ਹੈਂ?
ਨਹੀਂ ਲੈ ਕੇ ਆਈ ਦਾਲ?
ਨਾ।
ਦਾਲ ਨਹੀਂ ਲੈ ਕੇ ਆਈ?
ਕਿਹੜੀ ਦਾਲ?
ਜਿਹੜੀ ਤੁਸੀਂ
ਜਾ ਹੋਮਵਰਕ ਦੂਆ ਲਿਆ, ਹੋਮਵਰਕ ਕਰਾਵਾਂ। ਦੂਆ ਲਿਆ ਚੱਕ ਕੇ।
Mix copy.
Mix copy ਨਹੀਂ, ਬੈਗ ਹੀ ਲੈ ਕੇ ਆ ਪੂਰਾ ਸਕੂਲ ਦਾ। ਚੱਲ, ਸਕੂਲ का होमवर्क कराना है मैंने। चलो, let's go.
ਫਿਰ ਹੋਮਵਰਕ।
ਕਰਕੇ ਫਿਰ ਆਹ ਖਾਵਾਂ ਮੈਂ।
ਹਾਂ, ਪਹਿਲਾਂ ਖਾ ਲਈ ਨਾ, ਫੇਰ ਹੋਮਵਰਕ ਕਰੋ, ਠੀਕ ਆ? ਜਾ ਲੈ ਕੇ ਆ। ਕਹਿੰਦੀ ਮੰਮਾ ਤੁਸੀਂ ਬਿਸਕਟ ਲੈ ਲਓ, ਮੈਨੂੰ ਭੁਜੀਆ ਦੇ ਦਿਓ। ਮੈਂ ਕਿਹਾ ਲੈ ਲਾ। ਖਾਂਦੀ ਨਹੀਂ ਹੈਗੀ, ਬਹੁਤ ਘੱਟ ਖਾਂਦੀ ਆ। ਹੁਣ ਪਤਾ ਕਿੱਦਾਂ ਲੱਗੀ ਉਹ ਖਾਣ। ਆਹ ਖੋਲ ਜਾ। ਸਿੱਟੀ ਨਾ। ਆਹ ਇਹਨੂੰ ਮੈਂ ਕੱਲ ਦਿੱਤੀ ਇਹਦੇ ਪੈਨਸਲ ਕੱਲ ਆ, ਇੰਨੀ ਕੁ ਕਰ ਲਈ ਇਹਨੇ। ਹੁਣ ਨਹੀਂ, ਮੈਂ ਕਿਹਾ ਮੈਂ ਤੈਨੂੰ ਲੈ ਕੇ ਨਹੀਂ ਦੇਣੀ। ਹੈਦਰ ਕਿਹੜਾ ਤੀ ਤਾਂ ਤੂੰ ਜੀਭਾਂ ਕੱਢਦੀ ਆ। ਗੰਦੀ ਗੱਲ ਹੈ ਵੀ ਜੀਭਾਂ ਨਹੀਂ ਕੱਢਣੀ ਆ, ਓਕੇ? ਮੈਂ ਚਾਹ ਚੂ ਤਾਂ ਪੀਂਦੀ ਨਹੀਂ, ਅੱਧੇ ਖਾਂਦੀ ਆ। ਚਾਹ ਮੈਨੂੰ ਬਿਲਕੁਲ ਨਹੀਂ ਪਸੰਦ, ਮੈਂ ਪੀਤੀ ਨਹੀਂ ਕਦੀ। ਟੇਸਟ ਜ਼ਰੂਰ ਮੈਂ ਕੀਤੀ ਸੀਗੀ, ਵਧੀਆ ਨਹੀਂ ਲੱਗੀ, ਰੰਗੇ ਨਹੀਂ ਮੈਨੂੰ ਵਧੀਆ ਲੱਗਦਾ ਉਹਦਾ ਚਾਹ ਦਾ ਉਹਦੇ, ਮਤਲਬ ਕਿ ਇਰੀਟੇਟ ਹੁੰਦੀ। ਮੈਂ ਨਹੀਂ ਪੀਂਦੀ, ਗਿਲਟੀ ਫੀਲ ਹੁੰਦਾ ਮੈਨੂੰ। ਕੱਢ ਲੈ। ਟੈਸਟ ਵੀ ਹੈ ਮੈਨੂੰ ਲੱਗਦਾ ਤੇਰਾ।
ਕਿਹਦਾ?
ਕਲਰਸ ਨੇਮ ਦਾ।
T cat, R A T rat, C W cow,
COW ਪੁੱਤ।
C O W cow,
ਹਾਂ।
D O G dog, F O X fox, F ਨਹੀਂ O X ox.
ਹਾਂ ਹਾਂ, Very good.
ਫਿਰ ਤਾਂ ਫਿਰ ਤਾਂ ਸੁਣਾਵਾ।
Very good, very good. ਕੱਲ੍ਹ ਤੇ ਟੈਸਟ ਕਾਹਦਾ ਆ?
ਉਡਾਂਸ ਦਾ। ਫਿਰ ਤਾਂ ਸੁਣਾਵਾ।
ਉਹ ਹੁਣ ਕਰੋ, ਹੋਮਵਰਕ ਕਰੋ, ਫੇਰ ਮੈਂ ਬਾਅਦ ਚ ਸੁਣ ਲੈਂਦੀ।
ਹਾਂ, ਫਿਰ
ਫੇ ਐਨੀਮਲ ਨੇਮ ਹੋ ਗਿਆ ਨਾ, ਇਹ ਆਂਦੇ ਆ ਨਾ?
ਕਲਰ ਨੇਮ।
ਕਲਰ ਨੇਮ ਵੀ ਤੈਨੂੰ ਆਂਦੇ, ਮੈਨੂੰ ਪਤਾ।
ਕਲਰ ਨੇਮ ਸੁਣਾਣੇ ਆ।
ਆਂਦੇ ਆ ਪੁੱਤ, ਮੈਨੂੰ ਪਤਾ।
ਮੈਂ ਸੁਣਾਣੇ ਆ।
ਕਲਰ ਨੇਮ ਦਾ ਟੈਸਟ ਨਹੀਂ ਹੈ, ਜੇ ਜਿਸ ਚੀਜ਼ ਦਾ ਟੈਸਟ ਆ ਉਹ ਚੀਜ਼ ਨੂੰ ਲਰਨ ਕਰ, ਉਸ ਚੀਜ਼ ਨੂੰ ਚੇਤੇ ਕਰ, ਉਹ ਚੀਜ਼ ਲਿਖ, ਮੈਂ ਤੈਨੂੰ ਲਿਖਾਣੀ ਆ। ਹੁਣ ਮੈਂ ਲੱਗੀ ਹਾਂ ਆ, ਇਹਨੂੰ ਤਾਂ ਆਂਦਾ ਆ ਸਾਰਾ ਹੀ।
ਸਰਕਲ ਪਾਇਆ ਮੈਮ ਨੇ ਉੱਥੇ।
ਸਰਕਲ ਪਾਇਆ ਕਿਉਂਕਿ ਤੂੰ ਆ ਕੀਤਾ, ਅਗਰ ਰੇਸ ਕੀਤਾ ਆ, ਕਿਉਂ ਕੀਤਾ ਇਹ? ਗਲਤ ਆ ਇਹ। ਤੂੰ ਰੇਸ ਕਰਦੀ ਐ ਇੰਨੀ ਜ਼ੋਰ ਦੀ ਹੈ, ਉਹ ਸਾਰੇ ਕਾਗਜ਼ੀ ਤੋਂ ਕਾਗਜ਼ੀ ਪਾੜ ਦਿੰਦੀ ਆ। ਆ ਸੇਮ ਕਰ, ਇਹਦਾ ਕੱਲ ਨੂੰ ਟੈਸਟ ਆ, ਠੀਕ ਆ? ਦੋ ਅੱਖਰੀ ਸ਼ਬਦ ਇਹਦਾ ਟੈਸਟ ਆ, ਓਕੇ?
ਆ ਛੋਟਾ ਦਾ ਵੀ।
ਹਾਂ, ਆ ਛੋਟਾ ਦਾ ਨਹੀਂ ਆ, ਊੜੇ ਊਠ ਦਾ ਹੀ ਆ।
ਬਸ ਕੱਲਾ ਉਡਾਉਂ ਪਹਿਲਾਂ।
ਉੜਾ ਉੱਠਦਾ ਹੀ ਆ। ਹੁਣ ਕੰਮ ਮਕਾਣਾ ਦੇਖਦੇ ਆ ਅੱਜ, ਬਣਾਣੇ ਦਾ ਕੁਛ ਨਹੀਂ ਆ। ਲੈ ਤੂੰ ਪਹਿਲੇ ਚੈੱਕ ਦੇ, ਬਣਾਣੇ ਦਾ ਅਜੇ ਕੋਈ ਸਿਸਟਮ ਨਹੀਂ ਹੈਗਾ। ਲੈ ਹੁਣ ਜਾਣ ਕੇ ਲਾਪੇ ਹੀ ਕੰਮ ਕਰ ਲੈ। ਦੇਖ, ਇਹ ਤਾਂ ਮੈਨੂੰ ਪੜ੍ਹਾਉਂਦੀ ਪਈ ਆ, ਕਹਿੰਦੀ ਮੰਮਾ ਮੈਂ ਤੁਹਾਨੂੰ ਪੜ੍ਹਾਉਂਦੀ ਆ।
ਲੱਲਾ। ਫੱਫਾ ਲੱਲਾ।
ਫੱਫਾ ਲੱਲਾ।
ਫ ਲੱਲਾ।
ਹਾਂ, ਫੱਫਾ ਲੱਲਾ ਫਲ।
ਫਲ। ਫੱਫਾ ਲੱਲਾ ਫਲ।
ਫੱਫਾ ਲੱਲਾ ਫਲ।
ਫੱਫਾ ਲੱਲਾ ਫਲ।
ਚਾ ਬਸ, ਲੱਗ ਗਿਆ ਪਤਾ ਮੈਨੂੰ ਫਲ ਦਾ।
ਜੱਜਾ।
ਜੱਜਾ।
ਰਾਰਾ।
ਰਾਰਾ।
ਜਾਰ।
ਜਾਰ।
ਕੱਕਾ ਮੰਮਾ।
ਮੰਮਾ।
ਰਾਰਾ।
ਰਾਰਾ।
ਜਾਗ।
ਮਰ।
ਮਰ।
ਮਾਰ ਮਰ ਮਰ। ਮੰਮਾ ਰਾਰਾ ਮਰ। ਇਹ ਕੀ ਲਿਖਾਏ ਆ? ਚੱਲ ਅੱਗੇ।
ਕੱਕਾ।
ਕੱਕਾ।
ਰਾਰਾ।
ਰਾਰਾ।
ਜਾਰ।
ਕਰ, ਮੈਡਮ ਨੂੰ ਆਪ ਨੂੰ ਆਉਂਦਾ ਨਹੀਂ, ਮੈਨੂੰ ਲੱਗੀ ਉਹ ਪੜ੍ਹਾਉਣ।
ਕਾਰ।
ਕਰ।
ਕਰ।
ਹਾਂ, ਆਹ ਸਾਹ ਦੇ ਕੱਡਾ ਲੈਂਦੀ।
ਜੱਜਾ।
ਜੱਜਾ।
ਰਾਰਾ।
ਰਾਰਾ ਨੀ, ਗੱਗਾ।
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 ਜਾਰ।
ਜੱਗ। ਗੱਗੇ ਦੀ ਆਵਾਜ਼ ਨਹੀਂ ਆਉਂਦੀ ਪਿੱਛੇ। ਜ ਪਲੱਸ ਗ।
ਜ ਪਲੱਸ ਗ।
ਜੱਗ।
ਜੱਗ।
ਜੱਜਾ।
ਜੱਜਾ।
ਜੱਜਾ ਗੱਗਾ ਜੱਗ।
ਜੱਜਾ ਜੱਗਾ ਜੱਗ।
ਜੱਜਾ ਜੱਜਾ ਗੱਜ ਨਹੀਂ, ਜੱਜਾ ਗੱਗਾ ਜੱਗ।
ਜੱਜਾ ਜੱਗਾ ਜੱਗ।
ਅਭੀ ਸੀਰੀਅਸ ਹੋ ਕੇ ਪੜ੍ਹ ਪੁੱਤੂ।
ਜੱਜਾ।
ਗੱਗਾ।
ਗੱਗਾ।
ਜੱਗ।
ਜੱਗ।
ਅੱਗੇ ਹੈਗਾ ਆ ਕੱਕਾ ਰਾਰਾ ਕਾਰ।
ਕੱਕਾ ਰਾਰਾ ਕਾਰ।
ਮੰਮਾ ਰਾਰਾ ਮਾਰ।
ਮੰਮਾ ਰਾਰਾ ਮਾਰ।
ਜੱਜਾ ਰਾਰਾ ਜਾਰ। ਹਾਂ।
ਕਿਆ ਫਿਰ?
ਜੱਜਾ ਰਾਰਾ ਜਰ।
ਜੱਜਾ ਰਾਰਾ ਜਰ।
ਫੱਫਾ।
A N G E orange.
Very good.
G R E E N green.
Very good.
ਹੁਣ ਮੈਂ
ਬਸ ਆਂਦਾ ਹੁਣ, ਬੈਗਲ ਸਮੇਟੋ। ਆਂਦਾ ਵੀ ਆਂਦਾ ਕੁੜੀ ਮੇਰੀ ਨੂੰ।
ਕਹਿਣਾ ਤੁਹਾਡੀ ਕੁੜੀਆਂ ਨੂੰ ਆਂਦਾ।
ਆਹੋ, ਕਹਿੰਦੇ ਹੀ ਆ, ਕਹਿੰਦੇ ਤੁਹਾਡੀ ਕੁੜੀਆਂ ਨੂੰ ਆਂਦਾ ਹੀ ਨਹੀਂ ਕੁਛ ਵੀ। ਮੈਂ ਕਿਹਾ ਮੈਂ ਤਾਂ ਅਬੂ ਨੂੰ ਆਂਦਾ ਆ। ਕਹਿੰਦੇ ਆਂਦਾ ਹੀ ਨਹੀਂ ਅਬੂ ਨੂੰ ਕੁਛ ਵੀ।
ਮੈਨੂੰ ਤਾਂ ਹੁਣ ਮੈਨੂੰ ਆਂਦਾ ਆ।
ਆਹੋ, ਅਬੂ ਨੂੰ ਆਉਂਦਾ ਸਭ ਕੁਛ।
ਇਹਨਾਂ ਦੀ ਕੁੜੀਆਂ ਨੂੰ ਨਹੀਂ ਆਉਂਦਾ।
ਕੀ ਆ?
ਇਹਨਾਂ ਦੀ ਕੁੜੀਆਂ ਨੂੰ ਨਹੀਂ ਆਉਂਦਾ।
ਹਾਂ, ਏਦਾਂ ਨੀ ਪੁੱਤ ਕਹੀਦਾ ਹੁੰਦਾ। ਕਹਿੰਦੀ ਇਹਨਾਂ ਦੀਆਂ ਕੁੜੀਆਂ ਨੂੰ ਨਹੀਂ ਆਉਂਦਾ।
ਇੱਥੇ ਜਾ ਕੇ ਇਹਨੇ ਸੋਣਾ ਆਣਾ।
ਹਾਂ।
ਇੱਥੇ ਜਾ ਕੇ ਇਹਨੇ ਸੋਣਾ ਆਣਾ।
ਕਿਹਨੇ?
ਪੈਨਸਲ ਨੇ।
ਹਾਂ ਹਾਂ, ਪੈਨਸਲ ਆ ਡੱਬੂ ਚ ਸਲਾਉਂਦੀ ਆ?
ਹਾਂ।
ਡੱਬੂ ਚ ਸਲਾਉਂਦੀ ਆ ਪੈਨਸਲ ਨੂੰ?
ਆ ਦੇਖੋ।
ਹਾਂ ਹਾਂ, ਚੱਲ ਸਹੀ ਆ।
ਖਰਾਂਟੇ ਮਾਰਦੀ ਐ ਇੱਥੇ।
ਹਾਂ ਹਾਂ।
ਆਵਾਜ਼ ਵੀ ਨਹੀਂ ਆਉਂਦੀ ਖਰਾਂਟਿਆਂ ਦੀ।
ਅੱਛਾ, ਖਰਾਟੇ ਮਾਰਦੀ ਆ, ਆਵਾਜ਼ ਵੀ ਨਹੀਂ ਆਉਂਦੀ। ਬੈਗ ਪੁੱਤ ਚੱਕ ਕੇ ਰੱਖੋ।
ਓਕੇ।
ਚਲੋ। ਆ ਚੋਮੂ ਬਾਹਰ ਆ ਬੈਠਾ ਉਹ ਦਰਵਾਜ਼ੇ ਥੱਲੇ ਉਹ ਇੱਕ ਸਾਈਡ ਤੇ ਨੂੰ। ਉਹ ਮੈਂ ਵੀ ਦੇਖਾਂ, ਉੱਠਾਂ, ਉੱਠ ਕੇ ਇੱਕ ਵਾਰੀ ਤਾਂ ਕੀ ਕਰਾਂ, ਆਟਾ ਗੁੰਨ ਲੈਂਦੀ ਆ ਤੁਹਾਨੂੰ ਹਨਾ। ਪਹਿਲਾਂ ਆਟਾ ਗੁੰਨ ਲੈਂਦੀ, ਆਟਾ ਗੁੰਨ ਗੁੰਨ ਕੇ ਰੱਖ ਲੈਂਦੀ ਆ। ਫਿਰ ਉਸ ਤੋਂ ਬਾਅਦ ਪੱਖਾ ਨਾਲੇ ਉੱਥੇ ਚੱਕਾਂ, ਨਾਲ ਮੰਜਾ ਉੱਥੇ ਚੱਕਾਂ। ਅੱਜ ਤਾਂ ਮੌਸਮ ਸਾਫ਼ ਆ, ਅੱਜ ਨੀ ਮੀਂਹ ਮੂੰਹ ਆਣਾ ਹੁਣ। ਰਾਤੀ ਮੀਂਹ ਆ ਗਿਆ ਸੀ, ਮੰਜੇ ਅੰਦਰ ਚੱਕੇ ਪਏ। ਕਿੱਥੇ ਗਏ ਮੈਂ ਚੱਪਲ ਖਾਨਾ? ਹਾਏ ਰੱਬਾ। ਅਵਨੀਤ ਦੇ ਪਾਪਾ ਆ ਦੇਖੋ ਜੀ, ਕੰਬਲ ਕੁੰਬਲ ਭੂਆ ਨੇ ਕੱਢ ਲਿਆ। ਭੂਆ ਆ ਗਈ ਆ। ਭੂਆ ਗਈ ਕਿੱਥੇ ਆ? ਪੱਠੇ ਲੈਣ ਚੱਲ ਗਈ ਫੇਰ? ਹਾਂ, ਅਮਰੂਦ ਖਾ ਲੈ, ਖਾ ਲੈ, ਭੂਆ ਲੈ ਕੇ ਆਈ ਤੇਰੇ
ਮੈਨੂੰ ਅਮਰੂਦ ਨਹੀਂ ਪਸੰਦ।
ਹੈ। ਫੇਰ ਤੈਨੂੰ ਕਿਆ ਪਸੰਦ ਹੈ?
ਦਾਲ।
ਭੂਆ ਗਈ, ਮੈਨੂੰ ਲੱਗਦਾ ਪੱਠੇ ਚੱਕਣ ਗਈ ਉਹ ਆ, ਉਹਨੇ ਪਾਣੇ ਆ ਪੱਠੇ। ਹਟ ਜਾ,
ਹਟ ਜਾ।
ਹਟ। ਰੀਲ ਬਣਾਣੀ ਮੈਂ, ਰਿੰਗ ਲਾਈਟ ਲੈ ਕੇ ਆਵਾਂ ਬਾਹਰ ਚੱਕ ਕੇ।
ਪਾਪਾ, ਮੈਂ ਵੀ ਬਣਾਉਣਾ।
ਨਥਿੰਗ ਬੇਬੀ। ਲੈਟੂ ਬਾਲਾ ਲੈਟੂ, ਇਹਦੀ ਵੀ ਬਹੁਤੀ ਦੂਈ ਨਹੀਂ ਹੈਗੀ
ਮੈਂ ਖਾਉਂਦੀ ਨਹੀਂ।
ਨਾ। ਹਾਂ, ਇੱਕ ਮੇਰਾ ਪੈਰ ਪਤਾ ਨਹੀਂ ਕਾਹਲੇ ਸੋ ਜਾਂਦਾ ਹੈ ਇੰਨੀ ਛੇਤੀ। ਵੀਕਨੈਸ ਹੋ ਗਈ, ਵੀਕਨੈਸ। ਆਹ ਚੱਕਾ, ਰਿਮੋਟ ਚੱਕਣਾ ਜ਼ਰੂਰੀ ਹੈ। ਹਾਏ ਮੇਰਾ ਪੈਰ।
ਮੰਮਾ, ਮੈਂ ਦਿਖਾਵਾਂ?
ਹਾਂ, ਕਿਆ ਦਿਖਾਵੇਂ ਤੂੰ?
ਮੈਂ ਲਗਾ ਲਊ। ਦੇਖੋ।
ਹਾਂ, ਕੌਣ ਆ? ਅਭੀ ਹਾਂ, ਕੌਣ ਆ? ਹੈਂ? ਕਹਿੰਦੀ ਕਿਆ ਫੜ ਜਾ ਆ ਤਾਂ ਫੜ ਰਿਮੋਟ।
ਅੱਛਾ, ਮੈਂ ਦੇਖਾਂ। ਹੁਣ ਦੇਖੋ।
ਪਤਾ ਨਹੀਂ ਕੌਣ ਆ।
ਮੈਂ ਮੰਮਾ, ਕਿਹੜੇ ਬਟਨ ਤੇ ਲਾਈਟ ਜਗਦੀ? YW।
ਨਹੀਂ, ਉਹ ਮੈਂ YW ਮੈਂ ਆਪੇ ਲਾ ਲੈਣੀ ਆ, ਤੂੰ ਠਹਿਰ ਲਾ।
ਕਿਹੜਾ ਬਟਨ? ਖਾ ਦੋ ਨਾ, ਖਾ ਦੋ ਨਾ।
ਆ ਫੜ, ਆ ਤਾਂ ਫੜ, ਏਦਾਂ ਪਿਆਰ ਨਾਲ ਕੈਪਚਰ ਕਰ।
ਹਿਲਦਾ ਪਿਆ ਫੋਨ।
ਆ ਫੜਾ ਦੇ ਰਿਮੋਟ, ਰੱਖ, ਫੜ ਹੁਣ ਚੱਜ ਨਾਲ। ਹਾਂ, ਉਂਗਲ ਨਾ ਆਵੇ ਤੇਰੀ ਵਿੱਚ।
ਏ।
ਮੈਂ ਕੈਮਰਾ ਅਵਨੀਤ ਦੇ ਕੋਲ ਆ ਫੜਾਇਆ ਤੇ ਅਵਨੀਤ ਸ਼ੂਟ ਕਰਦੀ ਪਈ ਆ। ਮੈਂ ਆ ਲਾ ਲਵਾਂ ਰਿੰਗ ਲਾਈਟ। ਅਵਨੀਤ ਦੇ ਪਾਪਾ ਅਜੇ ਤੱਕ ਨਹੀਂ ਆਇਆ ਹੈਗਾ। ਆਹ ਪਤਾ ਨਹੀਂ ਕੌਣ ਸੀ।
ਭੂਆ ਹੋਣੀ ਹੈ।
ਮੰਮਾ, ਰੈੱਡ ਸੂਟ ਲੱਗਦਾ ਇਹ।
ਹੈਂ?
Red suit.
Red ਥੋੜੀ ਹੈ, ਮਹਿਰੂਨ ਆ।
ਮਹਿਰੂਨ?
Yes baby, ਮਹਿਰੂਨ। ਇਹਨੂੰ ਸੈੱਟ ਕਰਵਾਇਆ ਸੀਗਾ, ਮੇਰੀ ਰਿੰਗ ਲਾਈਟ ਫੇਰ ਡਿੱਗ ਗਈ।
ਫਿਰ
ਅਵਨੀਤ ਦੇ ਪਾਪਾ ਦੇ ਕੋਲ ਡਿੱਗੀ ਆ। ਅਵਨੀਤ ਦੇ ਪਾਪਾ ਨੇ ਸੱਟ ਦਿੱਤੀ, ਡਿੱਗ ਗਈ ਉਹਦੇ ਕੋਲ। ਤੇ ਪੱਖੇ ਦਾ ਮੂੰਹ ਸਿੱਧਾ ਕਰ। ਅਵਨੀਤ ਦੇ ਪਾਪਾ ਦੇ ਕੋਲੋਂ ਡਿੱਗ ਗਈ, ਹੁਣ ਫੇਰ ਉਹਨੂੰ ਫੇਰ ਸੈੱਟ ਕਰਵਾ। ਹੁਣ ਕਹਿੰਦਾ ਚੱਲ ਤੇ ਅਵਨੀਤ, ਤੈਨੂੰ ਮੈਂ ਨਵੀਂ ਲੈ ਕੇ ਦੇ ਦੂੰਗਾ। ਤੇ ਹੁਣ ਨਵੀਂ ਲੈ ਕੇ ਦਊਂਗਾ। ਅੱਜ ਦਾ ਵਲੋਗ ਇੱਥੇ ਤੱਕ ਸੀਗਾ ਜੀ। ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਪਿਆਰੇ ਪਿਆਰੇ ਕਮੈਂਟ ਵੀ ਕਰ ਦਿਓ। ਮਿਲਦੇ ਹਾਂ ਜੀ ਕੱਲ ਦੇ ਵਲੋਗ ਦੇ ਵਿੱਚ ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ।